ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਜੈਤੋ ਤਹਿਸੀਲ ਤੇ ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਹਾਈਵੇ ਸਿੱਧਾ ਬਾਜੇਖਾਨੇ ਵਿੱਚ ਦੀ ਬਠਿੰਡੇ ਨੂੰ ਜਾਂਦਾ ਹੈ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਆ ਜਿੱਥੇ ਵੀਡੀਓ ਬਣਾ ਰਹੇ ਆ। ਲੋਕੇਸ਼ਨ ਦੀ ਜੇ ਗੱਲ ਕਰੀਏ, ਕੋਟਕਪੂਰੇ ਵਾਲੇ ਪਾਸੋਂ ਇਹ ਹਾਈ ਜਿਹੜਾ ਓਵਰ ਬ੍ਰਿਜ ਹੈ ਚੜ੍ਹਦਾ ਤੇ ਬਠਿੰਡੇ ਵਾਲੀ ਸਾਈਡ ਨੂੰ ਇਧਰਲੇ ਪਾਸੇ ਨੂੰ ਉਤਰਨਾ ਸ਼ੁਰੂ ਹੁੰਦਾ ਹੈ, ਤੇ ਬਿਲਕੁਲ ਜਿੱਥੇ ਜਾ ਕੇ ਇਹਦਾ ਐਂਡ ਹੁੰਦਾ ਓਵਰ ਬ੍ਰਿਜ ਦਾ, ਉਹਦੇ ਚੜ੍ਹਦੇ ਵਾਲੇ ਪਾਸੇ ਇਹ ਡੇਅਰੀ ਫਾਰਮ ਹੈ। ਮਤਲਬ ਹੈ ਮੇਨ ਵਪਾਰ ਦਾ ਕੰਮ, ਪੁਰਾਣਾ ਵਪਾਰ ਹੈ। ਗਾਵਾਂ ਕਦੇ ਕਦੇ ਆਉਂਦੀਆਂ, ਮੱਝਾਂ ਰੂਟੀਨ 'ਚ ਹੁੰਦੀਆਂ। ਪਿਛਲੇ ਟਾਈਮ ਦੇ ਵਿੱਚ ਬਹੁਤ ਵੀਡੀਓ ਦਿਖਾਈਆਂ, ਪਰ ਇਹ ਵਪਾਰ ਪੁਰਾਣਾ ਹੋਣ ਕਰਕੇ ਇਹਨਾਂ ਦਾ ਪਹਿਲਾਂ ਵੀਡੀਓ 'ਚ ਦੱਸਿਆ ਵੀ ਬਾਹਰ ਦੇ ਗਾਹਕ ਇੰਨੇ ਕੁ ਆਉਂਦੇ ਆ ਵੀ ਹਰੇਕ ਹਫਤੇ ਇੱਕ ਅੱਧੀ ਗੱਡੀ ਬਾਈ ਜੀ ਹੋਰੀ ਭਰਦੇ ਆ ਮੱਝਾਂ ਦੀ। ਅੱਜ ਤੁਹਾਨੂੰ ਇੱਕ ਗਾਂ ਦਿਖਾਉਣੀ ਹੈ, ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਬਾਈ ਜੀ ਹੋਰੀ ਦੱਸਦੇ ਆ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹਦਾ ਹੱਕ ਆ ਵੀ ਆ ਕੇ ਦੇਖੇ, ਹਰੇਕ ਪੱਖ ਤੋਂ ਸਮਝੇ ਵੀ ਗਾਂ ਕਿੱਦਾਂ ਦੀ ਉਹਨੂੰ ਲੱਗਦੀ ਹੈ। ਫੁੱਲ ਉੱਚੀ ਲੰਬੀ ਇਹ ਗਾਂ ਫੋਰ ਸੇਲ ਹੈ। ਆਓ ਜਾਣਕਾਰੀ ਲਈਏ। ਫੇਰ ਬੇਨਤੀ ਕਰਦੇ ਆਂ ਵੀ ਜਿਹਨੇ ਖਰੀਦਣੀ ਹੈ ਉਹ ਵੀਰ ਆ ਕੇ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਆਓ ਮਿਲਦੇ ਆ ਬਾਈ ਨੂੰ। ਧਰਮਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਮੱਝਾਂ ਜਿਹੜੀਆਂ ਆਈ ਜਾਂਦੀਆਂ ਰੂਟੀਨ 'ਚ ਬਾਈ?
ਹਾਂ, ਮੱਝਾਂ ਤਾਂ ਬਾਈ ਹੁੰਦੀਆਂ ਰੂਟੀਨ ਦਸ ਬਾਰਾਂ ਪਸ਼ੂ ਤਾਂ ਹੁੰਦਾ ਹੀ ਹੈ।
ਅੱਛਾ, ਜ਼ਿਆਦਾ ਗੱਡੀਆਂ ਹੀ ਭਰ ਰਹੇ ਹੋ ਕਿ ਲੋਕਲ ਵੀ ਜੇ ਕੋਈ ਭਰਾ ਆਉਂਦਾ ਤਾਂ ਮਾਲ ਹੁੰਦਾ ਆਪਣੇ ਕੋਲ?
ਹੁੰਦਾ ਬਾਈ, ਐਂ ਤਾਂ ਲੋਕਲ ਮੱਝਾਂ ਵੀ ਹੁੰਦੀਆਂ, ਪਰ ਜ਼ਿਆਦਾ ਨਾ ਥੋੜੀ ਗਾਹਕੀ ਆਪਣੇ ਡੈਰੀ ਦੇ ਕੰਮ ਦੀ ਮੱਝਾਂ ਜਾਂਦੀਆਂ ਜਾਂ ਯੂਪੀ 'ਚ ਵਿਕਰੀ ਵਾਲੇ ਬੰਦੇ ਆਉਂਦੇ, ਉਹ ਲੈ ਕੇ ਜਾਂਦੇ ਆਪਣੇ।
ਠੀਕ ਹੈ, ਉਹ ਜ਼ਿਆਦਾ ਚੱਲ ਰਹੀ। ਅੱਛਾ, ਉਹ ਲਈ ਜਾਂਦੇ ਜ਼ਿਆਦਾ।
ਹਾਂਜੀ ਹਾਂ।
ਠੀਕ ਹੈ। ਧਰਮਵੀਰ, ਗਾਂ ਤਾਂ ਕਦੇ ਕਦੇ ਹੀ ਲੈ ਕੇ ਆਉਣੇ ਹੋ ਮੇਰੇ ਖਿਆਲ 'ਚ ਨਾ?
ਹਾਂ ਬਾਈ, ਗਾਂ ਜਿਹੜੀ ਮਨ ਨੂੰ ਭਾਵੇ, ਚੰਗੀ ਜ਼ਿਆਦਾ ਲੱਗੇ, ਉਹੀ ਲੈਣੀ।
ਉਹ ਲੈ ਲੈਂਦੇ ਹੋ।
ਹਾਂ, ਉਹ ਲੱਗੇ।
ਅੱਜ ਇਹ ਗਾਂ ਜਿਹੜੀ ਵੇਚਣ ਲੱਗੇ ਹੋ?
ਇਹ ਵੈਸੇ ਬਾਈ ਆਪਾਂ ਖਰੀਦੀ ਨਹੀਂ, ਇਹ ਮੁੰਡਾ ਆਪਣਾ ਯਾਰ ਵੇਲੀ ਆ, ਆਸਟ੍ਰੇਲੀਆ ਗਿਆ ਵਾ।
ਠੀਕ ਹੈ।
ਚੰਗਾ ਫਾਰਮ ਆ ਉਹਦੇ ਕੋਲੇ, ਬਾਈ ਕੋਲੇ ਚੰਗੀਆਂ ਵੈੜਾਂ, ਉਹ ਤੋਂ ਉਹਦੇ ਵਿਕਣੀ ਆਈ ਆ।
ਹੂੰ ਠੀਕ ਹੈ।
ਤੇ ਉਹਨੇ ਕਿਹਾ ਬਾਈ ਨੇ ਪਹਿਲੇ ਸੂਏ ਪਾਇਆ ਪੰਤਾਲੀ ਤੋਂ ਪਲੱਸ ਪਾਇਆ ਇਹਦਾ, ਪੰਜਾਹ ਨੂੰ ਵੀ ਮੂੰਹ ਮਾਰਿਆ ਇਹਨੇ, ਹੁਣ ਸੂਆ ਦੂਜਾ।
ਠੀਕ ਹੈ। ਹੂੰ ਹੂੰ
ਬਾਕੀ ਆਪਾਂ ਨੂੰ ਗਾਂਆਂ ਬਾਰੇ ਜਾਣਕਾਰੀ ਬਾਈ ਘੱਟ ਐਵੇਂ ਆਪਾਂ ਕਹਿ ਦਈਏ ਨਾ, ਮੱਝਾਂ ਦਾ ਕੰਮ ਕਰਦੇ ਆ।
ਹੂੰ ਹੂੰ
ਹੁਣ ਕੋਈ ਫਾਰਮ ਵਾਲਾ ਸਮਝ ਨਾ ਲੈ ਵੀ ਆਪਾਂ ਕਿੰਨਾ ਚੋਲਾਂਗੇ, ਸੱਠ ਚੋਲਾਂਗੇ, ਪੈਂਹਠ ਚੋਲਾਂਗੇ ਜਾਂ ਪੰਜਾਹ ਚੋਲਾਂਗੇ ਬਾਈ।
ਸਹੀ ਹੈ।
ਹਾਂ, ਇਹਨੂੰ ਪਤਾ ਜਾਂ ਗਾਂ ਜਿਹੜਾ ਕੱਢ ਸਕਦਾ ਉਹਨੂੰ ਪਤਾ।
ਅੱਛਾ, ਇਹਨੇ ਬੱਚਾ ਕੀ ਦਿੱਤਾ?
ਬੱਚਾ ਬੱਚਾ ਬਾਈ ਬਾਈ।
ਸੂਈ ਕਦੋਂ ਹੈ?
ਸੂਈ ਰਾਤ ਸੂਈ ਸੀ ਕੱਲ।
ਰਾਤ ਹੀ ਸੂਈ ਹੈ।
ਹਾਂ, ਰਾਤ ਸੂਈ। ਸਾਨੂੰ ਉਦੋਂ ਲੇਟ ਹੋ ਗਏ ਆਪਾਂ, ਸਾਨੂੰ ਫੋਨ ਵੀ ਲਾਇਆ ਸੀਗਾ ਵੀਡੀਓ ਬਣਾਉਣ ਵਾਸਤੇ।
ਹੂੰ ਬਿਲਕੁਲ।
ਬਾਕੀ ਉਹ ਬੋਲਾ ਕੱਢੇ ਪੰਦਰਾਂ ਸੋਲਾਂ ਕਿਲੋ ਬੋਲਾ ਕੱਢਿਆ ਬਾਈ ਉਹਦਾ।
ਠੀਕ ਹੈ।
ਹਾਂ, ਹਵਾਨਾ ਤਾਂ ਇੰਨਾ ਕੁ ਜ਼ਬਰਦਸਤ ਸੀਗਾ, ਮੰਨ ਲਾ ਜਿੰਨਾ ਹੱਥ ਵੀ ਚੌੜੇ ਜਿੰਨਾ ਕਹਿ ਦੇ ਇੰਨੇ ਚੌੜੇ ਵਾਂਗੂ ਸੀ ਬਾਈ ਉਹਦੇ।
ਹੂੰ ਅੱਛਾ, ਜਦੋਂ ਸੂਈ ਹੈ
ਸੂਈ ਹੈ, ਲੈਵਲ ਬੈਠਣ ਨਹੀਂ ਜਾਂਦੇ ਲੈਵਲ ਲੈ ਕੇ ਲੇਵਾ ਹੁਣ ਵੀ।
ਜੇਰ ਜੂਰ ਪੈ ਗਈ ਜੀ?
ਹਾਂ ਬਾਈ, ਵੀਡੀਓ ਪਈ ਆਪਣੇ ਕੋਲੇ ਸਾਰੀ।
ਉਹ ਵੀਡੀਓ ਬਣਾ ਲਈ ਸੀ।
ਹਾਂ, ਵੀਡੀਓ ਬਣਾਈ ਹੋਈ ਜੀ।
ਠੀਕ ਹੈ। ਅੱਛਾ, ਰੇਟ ਕੀ ਰੱਖਦੇ ਹੋ ਧਰਮਵੀਰ?
ਰੇਟ ਬਾਈ ਫੋਨ ਤੇ ਕਰਾਂਗੇ ਆਪਾਂ, ਜਿਹੜਾ ਵੀ ਚਾਹਵਾਨ ਆਪਾਂ ਫੋਨ ਤੇ ਕਰਾਂਗੇ ਨਾ ਰੇਟ।
ਸੀਮਨ ਦੀ ਡਿਟੇਲ ਇਹਦੀ ਮਿਲ ਜੂ ਸਾਰੀ?
ਉਹ ਆਪਾਂ ਸਾਰਾ ਕੁਝ ਅਗਲ ਨੂੰ ਭੇਜ ਦਾਂਗੇ ਬਾਈ।
ਠੀਕ ਹੈ, ਓਕੇ।
ਹਾਂ,
ਖੋਲੀ ਬਾਈ ਇਹਨੂੰ ਸੰਦੀਪ ਬਾਈ। ਸੋ ਦੋਸਤੋ ਤੋਰ ਕੇ ਦਿਖਾਉਣੇ ਆ। ਸੂਆ ਬਾਈ ਦੱਸਦਾ ਦੂਜਾ ਸੂਈ ਹੈ। ਵੀਰ ਆਪ ਆਸਟ੍ਰੇਲੀਆ 'ਚ ਚਲਾ ਗਿਆ, ਜਿਹਦੇ ਕੋਲੋਂ ਇਹ ਗਾਂ ਇਹਨਾਂ ਕੋਲ ਵਿਕਣੀ ਆਈ ਹੈ, ਮਤਲਬ ਵੇਚਣ ਵਾਸਤੇ ਹੀ ਆਈ, ਕਿਉਂਕਿ ਜ਼ਿਆਦਾ ਬਾਈ ਹੋਰੀ ਮੱਝਾਂ ਖਰੀਦਦੇ ਆ, ਗਾਂ ਕਦੇ ਕਦੇ ਹੀ ਆਉਂਦੀ ਹੈ।
ਬਹੁਤ ਵੱਡੀ ਹਾਈਟ ਹੈ ਦੋਸਤੋ, ਲੰਬਾਈ ਤੁਹਾਡੇ ਸਾਹਮਣੇ ਹੈ। ਹਵਾਨੇ ਦਾ ਸਾਈਜ਼ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ, ਇਹਦੀ ਜੱਜਮੈਂਟ ਤੁਸੀਂ ਕਰੋਗੇ। ਥਣ ਹੱਥੀਂ ਚੁਆਈ ਵਾਲਾ ਹੈ। ਬਾਕੀ ਜੋ ਚੀਜ਼ ਹੈ ਉਹ ਕਲੀਅਰ ਕੈਮਰੇ ਦੀ ਨਿਗਾਹ 'ਚ ਹੈ, ਫਿਰ ਵੀ ਤੁਸੀਂ ਆ ਕੇ ਤਸੱਲੀ ਕਰੋ, ਆਪਦੀ ਸਮਝ ਨਾਲ ਖਰੀਦਿਓ। ਸੀਮਨ ਦੀ ਡਿਟੇਲ ਫੁੱਲ ਮਿਲ ਜਾਣੀ ਹੈ, ਤੁਸੀਂ ਉਹਦੇ ਲਈ ਬਾਈ ਹੋਰਾਂ ਨਾਲ WhatsApp ਦੇ ਉੱਤੇ ਵੀ ਕੰਟੈਕਟ ਬਣਾ ਸਕਦੇ ਹੋ।
ਬਾਕੀ ਬਈ ਵੱਡੀ ਤਾਂ ਮੈਂ ਕਿਹਾ ਏਡੀ ਗਾਂ ਨਹੀਂ ਵੇਖੀ ਅਸੀਂ, ਗਾਂਆਂ ਲਿਆ ਕੇ ਵੇਚੀ ਆ, ਮੱਝਾਂ ਲੈ ਕੇ ਏਡੀ ਨਹੀਂ ਵੇਚੀ।
ਬਹੁਤ ਵੱਡੀ।
ਹੁਣ ਵੇਖ ਲਓ, ਕੱਦ ਦੀ ਜੱਜਮੈਂਟ ਕਰ ਲਓ, ਸਿਰ ਦੇ ਬਰਾਬਰ ਆ ਰਹੀ ਹੈ।
ਹੂੰ ਸਹੀ। ਸੋ ਦੋਸਤੋ ਹਾਈਟ ਤਾਂ ਬਹੁਤ ਹੈ, ਤੁਸੀਂ ਦੇਖ ਸਕਦੇ ਹੋ। ਸਿੱਧੀ ਜਾਣ ਦੇ ਬਈ ਅੱਗੇ ਨੂੰ।
ਜਾ ਆ ਲੈ।
ਸੋ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਮੇਲ ਕਾਫ ਇਹਦੇ ਨਾਲ ਹੈ ਇਸ ਵਾਰ। ਤੋਰੀ ਬਈ ਹੋਰ ਇਹਨੂੰ। ਵੱਡੀ ਗਾਂ ਤਾਂ ਬੱਚਾ ਵੀ ਇਹਨੇ ਪੂਰੇ ਡਬਲ ਨੂੰ ਹੀ ਜਨਮ ਦਿੱਤਾ, ਕਿਉਂਕਿ ਵੱਡੀਆਂ ਗਾਵਾਂ ਦੇ ਪੇਟੋਂ ਜਿਹੜਾ ਉਹ ਓਡੇ ਓਡੇ ਬੱਚੇ ਪੈਦਾ ਹੁੰਦੇ ਆ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ।
ਬੌਲਾ ਕੱਢਣ ਕਰਕੇ ਆਹ ਚੀਜ਼ ਖਾਲੀ ਦੱਸ ਰਹੀ ਹੈ ਬਾਈ, ਸਾਰਾ ਸੂਹ ਤੱਕ ਭਰੀ ਫਿਰਦੀ ਸੀਗੀ।
ਠੀਕ ਹੈ, ਠੀਕ ਹੈ। ਸੋ ਦੋਸਤੋ ਬੌਲਾ ਬਾਈ ਦੱਸਦਾ ਵੀ ਪੰਦਰਾਂ ਲੀਟਰਾਂ ਨੂੰ ਚੋਤਾ। ਕੱਲ ਸ਼ਾਮ ਦੇ ਟਾਈਮ ਇਹ ਸੂਈ ਆ ਤੇ ਜਦੋਂ ਨੂੰ ਇਹ ਸੂਕੇ ਦੀ ਜੇਰ ਪਈ ਆ ਤੇ ਉਦੋਂ ਨੂੰ ਹਨੇਰਾ ਕਾਫੀ ਹੋ ਗਿਆ ਸੀ, ਜਿਹਦੇ ਕਰਕੇ ਰਾਤ ਇਹਦੀ ਵੀਡੀਓ ਨਹੀਂ ਵਿਖਾ ਸਕੇ ਤੁਹਾਨੂੰ। ਅੱਜ ਸਵੇਰ ਦਿਨ ਚੜ੍ਹਦੇ ਤੇ ਇਹਦੀ ਵੀਡੀਓ ਬਣ ਰਹੀ ਆ, ਤੁਸੀਂ ਤੁਹਾਨੂੰ ਹਨੇਰੇ ਤੋਂ ਚਾਨਣ ਤੋਂ ਵੀ ਅੰਦਾਜ਼ਾ ਹੋਊਗਾ। ਤੋਂ ਸਵੇਰੇ ਸਵੇਰੇ ਸਵੇਰ ਸਵੇਰ ਅਸੀਂ ਇਹਦੀ ਵੀਡੀਓ ਜਿਹੜੀ ਉਹ ਬਣਾ ਰਹੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਦੋਸਤੋ, ਤੇ ਉਹ ਤੁਸੀਂ ਸਾਹਮਣੇ ਗਾਂ ਦੇਖ ਸਕਦੇ ਹੋ। ਦਿਨ ਚੜ੍ਹਦੇ ਦੀ ਗੱਲ ਕੀਤੀ ਹੈ ਤੇ ਸੂਰਜ ਇਸ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਬਾਕੀ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦੇ, ਇਹਦੇ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਜਿਹੜਾ ਵੀਰ ਇਹ ਗਾਂ ਖਰੀਦਣੀ ਚਾਹੁੰਦਾ ਉਹ ਜ਼ਰੂਰ ਆ ਕੇ ਦੇਖੇ, ਆਪਦੀ ਤਸੱਲੀ ਕਰੇ। ਨੰਬਰ ਸਕਰੀਨ ਉੱਤੇ ਲਗਾਤਾਰ ਹੀ ਚੱਲਦੇ ਹੁੰਦੇ ਆ ਤੇ ਉੱਤੇ ਤੁਸੀਂ ਕੰਟੈਕਟ ਬਣਾਉਣਾ ਹੁੰਦਾ। ਮਿਹਰਬਾਨੀ।